ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਆਪਣਾ ਇੱਕ ਇੰਸਟਾਗ੍ਰਾਮ ਤੇ ਵੀ ਪੇਜ ਆ, ਜਾ ਕੇ ਫੋਲੋ ਜ਼ਰੂਰ ਕਰਿਓ। ਆਈਡੀ ਤੁਹਾਨੂੰ ਮੈਂਸ਼ਨ ਹੋਏਗੀ, ਸ਼ੋ ਹੋਏਗੀ, ਤੁਸੀਂ ਚੈੱਕ ਕਰਕੇ ਜਾ ਕੇ ਜਿਹੜਾ ਫੋਲੋ ਕਰ ਸਕਦੇ ਹੋ ਜੀ। ਚਲੋ ਜੀ, ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਅੱਜ ਵਾਲੇ ਸੂਟ ਬਹੁਤ ਹੀ ਘੱਟ ਰੇਂਜ 'ਚ ਹੋਣ ਵਾਲੇ ਆ। ਫਸਟ ਸੂਟ ਆਪਣਾ ਰਹੇਗਾ ਵੈਲਵਟ ਦਾ, ਆਲ ਓਵਰ ਸੂਟ ਰਹਿਣ ਵਾਲੇ ਆ, ਵਿਦ ਸ਼ਾਲ ਹੋਏਗਾ, ਸ਼ਾਲ ਵੀ ਜਿਹੜਾ ਵੈਲਵਟ ਦਾ ਹੀ ਹੋਏਗਾ ਜੀ। ਨਾਲ ਕੰਟਰਾਸਟ ਸੇਮ ਪ੍ਰਿੰਟ ਦੇ ਸ਼ਾਲ ਰਹਿਣਗੇ ਜੀ, ਜਿੱਦਾਂ ਦੇ ਪ੍ਰਿੰਟ ਜਿਹੜੇ ਆ ਸ਼ਰਟ ਦੇ ਹੋਣਗੇ, ਸ਼ਾਲ ਹੋਣਗੇ ਢਾਈ ਮੀਟਰ ਖੁੱਲ੍ਹੇ ਡੁੱਲੇ ਸ਼ਾਲ ਬਣੇ ਹੋਣਗੇ। ਬਹੁਤ ਸੋਹਣਾ, ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਵੀ ਬਹੁਤ ਹੀ ਰੀਜ਼ਨੇਬਲ ਆ, ਬਹੁਤ ਘੱਟ ਪ੍ਰਾਈਸ ਹੈ। ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਸ਼ਾਲ ਵੀ ਨਾਲ ਮਿਲ ਰਹੇ ਆ। ਠੀਕ ਹੈ ਜੀ, ਸੂਟ ਵੈਲਵਟ ਦਾ ਹੋਏਗਾ, ਪੰਜ ਮੀਟਰ ਸੂਟ ਹੋਏਗਾ ਖੁੱਲ੍ਹਾ ਡੁੱਲਾ, ਨਾਲ ਸ਼ਾਲ ਹੋਏਗਾ। ਬਾਕੀ ਜੀ ਪ੍ਰਿੰਟ ਬਹੁਤ ਹੀ ਡੀਸੈਂਟ ਜੇ ਆ। ਕੋ ਬਹੁਤ ਭੈਣਾਂ ਦੀ ਡਿਮਾਂਡ ਸੀਗੀ ਕਿ ਆਲ ਓਵਰ ਜਿਹੜੇ ਵੈਲਵਟ 'ਚ ਸੂਟ ਲੈ ਕੇ ਆਓ। ਤੁਸੀਂ ਚੈੱਕ ਕਰ ਸਕਦੇ ਹੋ, ਆਲ ਓਵਰ ਪ੍ਰਿੰਟ ਸੂਟ ਜਿਹੜੇ ਵੈਲਵਟ 'ਚ ਲੈ ਕੇ ਆਏ ਆ। ਸਾਰੇ ਤਰ੍ਹਾਂ ਦੇ ਆਪਾਂ ਇਹਦੇ ਵਿੱਚ ਪ੍ਰਿੰਟ ਲੈ ਕੇ ਆਏ ਆ, ਫਲਾਵਰਸ ਵਾਲੇ, ਪੱਤਿਆਂ ਵਾਲੇ, ਅੰਬੀਆਂ ਵਾਲੇ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਵੀ ਤੁਹਾਨੂੰ ਪਸੰਦ ਹੈ ਪ੍ਰਿੰਟ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਿਲੈਕਟ ਕਰਕੇ ਜਿਹੜਾ ਆ ਸੂਟ ਜਿਹੜਾ ਆਰਡਰ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਸੂਟ ਮੰਗਾ ਸਕਦੇ ਹੋ। ਆਲ ਓਵਰ ਪੰਜਾਬ ਵੀ, ਆਲ ਓਵਰ ਇੰਡੀਆ ਪੂਰੀ ਸ਼ਿਪਿੰਗ ਜਿਹੜੀ ਆ ਫ੍ਰੀ ਰਹੇਗੀ ਜੀ ਆਲ ਓਵਰ ਪੰਜਾਬ 'ਚ। ਠੀਕ ਹੈ, ਬਾਕੀ ਜੀ ਵਰਲਡ ਵਾਈਡ ਸ਼ਿਪਿੰਗ ਵੀ ਹੈਗੀ ਆ। ਸੈਕਿੰਡਲੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਾਡੇ ਕੋਲ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਆ, ਅਨਸਟਿਚ ਵੀ ਬਾਏ ਕਰ ਸਕਦੇ ਹੋ। ਆਹ ਚੈੱਕ ਕਰੋ, ਲਾਈਟ ਜਿਹਾ ਡੀਸੈਂਟ ਜਿਹਾ ਕਿੰਨਾ ਸੋਹਣਾ ਜਿਹੜਾ ਆ ਪ੍ਰਿੰਟ ਬਣਿਆ ਹੋਇਆ, ਬਹੁਤ ਹੀ ਸੋਹਣਾ ਸੀ ਜੀ। ਠੀਕ ਹੈ, ਦੇਖੋ ਸਾਰੇ ਪ੍ਰਿੰਟ ਆਪਣੇ ਆਪ ਦੇ ਵਿੱਚ ਬਹੁਤ ਹੀ ਡਿਫਰੈਂਟ ਡਿਫਰੈਂਟ ਹੈ, ਬਹੁਤ ਸੋਹਣੇ ਆ, ਹਰੇਕ ਦੀ ਲੁੱਕ ਬਹੁਤ ਸੋਹਣੀ ਉੱਠ ਕੇ ਆ ਰਹੀ ਹੈ। ਲਾਈਟ, ਡਾਰਕ ਸਾਰੇ ਤਰ੍ਹਾਂ ਦੇ ਪ੍ਰਿੰਟ ਹੈਗੇ ਆ। ਸਾਰੀਆਂ ਭੈਣਾਂ ਏਜ ਗਰੁੱਪ ਦੇ ਲਈ ਬੈਟਰ ਹੈ। ਅਗਰ ਕੋਈ ਫਿਫਟੀ ਪਲੱਸ ਹੈ, ਫੋਰਟੀ ਹੈ, ਥਰਟੀ ਹੈ, ਕੋਈ ਵੀ ਬਾਏ ਕਰਨਾ ਚਾਹੁੰਦੇ ਕਰ ਸਕਦੇ ਆ। ਆਹ ਵਾਲਾ ਪ੍ਰਿੰਟ ਦੇਖੋ, ਇਹ ਬਹੁਤ ਹੀ ਡਿਫਰੈਂਟ ਜਾਂ ਬਹੁਤ ਸੋਹਣਾ। ਇਹ ਹਰੇਕ ਏਜ ਦੇ ਗਰੁੱਪ ਵਾਲੇ ਪਾ ਸਕਦੇ, ਚਾਹੇ ਉਹ ਥਰਟੀ ਪਲੱਸ ਹੋਣ, ਚਾਹੇ ਫੋਰਟੀ, ਚਾਹੇ ਫਿਫਟੀ ਪਲੱਸ ਹੋਣ, ਈਵਨ ਕਿ ਟਵੰਟੀ ਪਲੱਸ, ਟਵੰਟੀ ਫਾਈਵ ਪਲੱਸ ਵਾਲੇ ਵੀ ਪਾ ਸਕਦੇ ਆ। ਠੀਕ ਹੈ ਜੀ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਈ ਜਾਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੀ ਚੱਲੋ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਆ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਸ਼ੇਅਰ ਜਿਹੜੀਆਂ ਵੀ ਭੈਣਾਂ ਬਾਏ ਕਰਨਾ ਚਾਹੁੰਦੀਆਂ ਵੈਲਵਟ ਦੇ ਸੂਟ, ਉਹ ਬਾਏ ਕਰ ਸਕਦੇ ਆ। ਸਾਰੇ ਸੂਟ ਜਿੰਨੇ ਵੀ ਆਪਾਂ ਅੱਜ ਦਿਖਾਣੇ ਵੀਡੀਓ ਵਿੱਚ, ਇਹ ਵੈਲਵਟ ਦੇ ਹੀ ਹੋਣਗੇ ਜੀ। ਇਹਨਾਂ ਵਿੱਚ ਹੋਰ ਕੋਈ ਫੈਬਰਿਕ ਨਹੀਂ ਹੋਊਗਾ, ਵੈਲਵਟ ਦੇ ਹੋਣਗੇ, ਨਾਲ ਸ਼ਾਲ ਹੋਏਗਾ। ਪ੍ਰਾਈਸ ਸਾਰਿਆਂ ਦਾ ਸੇਮ ਸੂਟਾਂ ਦਾ ਹੋਏਗਾ, ਜਿਹੜਾ ਮਰਜ਼ੀ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਦਿਓ। ਠੀਕ ਹੈ ਜੀ, ਆਪਣਾ ਬਾਕੀ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਪਿਆਰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਕਿੱਦਾਂ ਦੀ ਲੱਗਦੀ ਆ।
ਅਗਰ ਹੋਰ ਤੁਹਾਡੀ ਕੋਈ ਡਿਮਾਂਡ ਹੈ, ਤੁਸੀਂ ਕਿਸੇ ਹੋਰ ਤਰ੍ਹਾਂ ਦੇ ਹੋਰ ਫੈਬਰਿਕ 'ਚ ਸੂਟ ਲੈਣਾ ਚਾਹੁੰਦੇ ਆ, ਤੁਸੀਂ ਤਾਂ ਵੀ ਸਾਨੂੰ ਦੱਸ ਸਕਦੇ ਹੋ, ਕਮੈਂਟ ਕਰਕੇ ਦੱਸ ਸਕਦੇ ਆ, WhatsApp 'ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜਿੱਦਾਂ ਦੀ ਵੀ ਤੁਹਾਡੀ ਡਿਮਾਂਡ ਹੈ, ਤੁਸੀਂ ਜੋ ਵੀ ਲੈਣਾ ਚਾਹੁੰਦੇ ਆ। ਬਾਕੀ ਅਗਰ ਇਹਨਾਂ ਤੋਂ ਇਲਾਵਾ ਕਿਸੇ ਹੋਰ ਫੈਬਰਿਕ 'ਤੇ ਕੋਈ ਤੁਸੀਂ ਹੋਰ ਡਿਜ਼ਾਇਨ ਬਣਵਾਉਣਾ ਚਾਹੁੰਦੇ ਆ, ਤੁਸੀਂ ਉਹ ਵੀ ਬਣਾ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ, ਤੁਸੀਂ ਹਰ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਅਵੇਲੇਬਲ ਆ। ਤੁਸੀਂ ਆਪਣੇ ਫੋਟੋ ਪਾਉਣੀ ਆ ਫੈਬਰਿਕ ਦੀ, ਕਲਰ ਦੀ ਅਤੇ ਡਿਜ਼ਾਇਨ ਦੀ ਫੋਟੋ ਪਾ ਕੇ ਤੁਸੀਂ ਦੱਸਣਾ ਹੈ ਕਿ ਆਹ ਵਾਲੇ ਫੈਬਰਿਕ 'ਤੇ ਆਹ ਡਿਜ਼ਾਇਨ ਅਸੀਂ ਬਣਵਾਉਣਾ ਚਾਹੁੰਦੇ ਹਾਂ। ਆਪਾਂ ਤੁਹਾਨੂੰ ਉੱਦਾਂ ਦਾ ਹੀ ਡਿਜ਼ਾਇਨ ਸੇਮ ਫੈਬਰਿਕ 'ਤੇ ਸੇਮ ਡਿਜ਼ਾਇਨ ਜਿਹੜਾ ਰੈਡੀ ਕਰਕੇ ਦੇਵਾਂਗੇ, ਚਾਹੇ ਉਹ ਹੈਂਡ ਵਰਕ ਹੋਵੇ, ਚਾਹੇ ਥਰੈਡ ਵਰਕ 'ਚ ਹੋਵੇ, ਚਾਹੇ ਮਸ਼ੀਨ ਵਰਕ 'ਚ ਹੋਵੇ, ਕਿਸੇ ਵੀ ਵਰਕ 'ਚ ਕਰਾਉਣਾ ਤੁਸੀਂ ਆਪਣੇ ਬਜਟ ਦੇ ਅਕੋਰਡਿੰਗ ਦੇਖ ਕੇ ਕਰਵਾ ਸਕਦੇ ਹੋ। ਠੀਕ ਹੈ ਜੀ, ਦੇਖੀ ਚੱਲੋ ਸੂ ਸੂਟ ਬਹੁਤ ਸੋਹਣੇ ਸੋਹਣੇ, ਆਲਮੋਸਟ ਆਪਣੇ ਕੋਲ ਪੰਦਰਾਂ ਤੋਂ ਵੀਹ ਕਲਰ ਦੇ ਵਿੱਚ ਵੈਲਵਟ 'ਚ ਹੈਗੇ ਆ। ਪ੍ਰਿੰਟ ਸੂਟ ਆ, ਆਲ ਓਵਰ ਹੈਗੇ ਆ, ਨਾਲ ਜੀ ਦੁਪੱਟੇ ਸ਼ਾਲ ਹੈਗੇ ਆ। ਠੀਕ ਹੈ ਜੀ, ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। Thank.